ਕੀ ਨਾ ਵੀਰ ਜੀ ਤੁਹਾਡਾ ਬਿਆਨਤ ਸਿੰਘ ਜੀ ਕਿਹੜਾ ਬੰਦੇ ਆ ਗੋਕਲਾ ਜੀ ਸਾਡੀ ਗੋਲੀ ਚੱਲੀ ਕੀ ਮਾਮਲਾ ਕੀ ਹੈ ਜੀ ਇਹ ਸਰ ਮਾਲਾ ਤਾਂ ਕਹਤੋਂ ਗਿਆ ਹਨ ਅੱਗੇ ਦੇ ਦਿੰਦਾ ਰਹਿੰਦਾ ਹੈ ਕਿੱਥੋਂ ਦਾ ਬੰਦਾ ਇਹ ਮਟੋਏ ਦਾ ਜੀ ਅੱਛਾ ਪਿੰਡ ਮਟੋਆ ਦਾ ਆ ਲੈ ਢੱਫੇ ਵਾਜਦੇ ਕਾਰਨ ਕੀ ਹੈ ਜੀ ਇਹ ਜੀ ਜਨਾਬ ਇਸ ਤਰ੍ਹਾਂ ਮਤਲਬ ਭਤੀ ਸਾਡੀ ਕੱਢ ਕੇ ਲੈ ਗਿਆ ਜੀ ਹਾਂ ਜੀ ਉਹਦੇ ਚ ਅਸੀਂ ਆਪਦੇ ਅੰਦਰ ਬਾਅਦ ਬਾੜ ਮਾਰਿਆ ਤੇ ਇਹਦਾ ਆਪਣਾ ਇਹ ਦੋਸ਼ ਕੋਈ ਨਹੀਂ ਇਹਦਾ ਤੇ ਤੁਹਾਡੇ ਨਾਲ ਕਾਹਤੋਂ ਲੜਾਈ ਹੈ ਸਾਡੇ ਨਾਲ ਐਵੇਂ ਅਸੀਂ ਠੇਕੇ ਠੂਕੇ ਤੇ ਪਹਿਲੀ ਉਹਨਾਂ ਨਾਲ ਕਰਕੇ ਤੇ ਇਹ ਕਰਤੀ ਮਤਲਬ ਕਿ ਜਿਹੜੇ ਭਰਾ ਦੀ ਪਹਿਲੀ ਠੇਕੇ ਤੇ ਹਾਂਜੀ ਪਹਿਲੀ ਠੇਕੇ ਤੇ ਤੇ ਇਹ ਕੀ ਆਂਦਾ ਇਹ ਪਹਿਲੀ ਸ਼ਰਾਉ ਨੂੰ ਧੱਕੇ ਨਾਲ ਫਿਰਨ ਲਿਆ ਜੀ ਤੇ ਆ ਗੋਲੀ ਕਿੰਨੇ ਚਲਾਈ ਉਹਨੇ ਚਲਾਈ ਹਾਂਜੀ ਗਦੇਵ ਸਿੰਘ ਪਿੰਡ ਉਲਟੋਆ ਤੇ ਕਿੰਨਾ ਕੁ ਨੁਕਸਾਨ ਕਿੰਨਾ ਕੀਤਾ ਬਾਹ ਜੀ ਕਾਫੀ ਨੁਕਸਾਨ ਕੀਤਾ ਮੁੰਡੇ ਨੂੰ ਕੋਟਬਾਰ ਕੀਤੀ ਸਟਾ ਲਾਈਆਂ ਉਹ ਕਿੱਥੇ ਦਾਖਲ ਉਹ ਤਰਨਤਨ ਜੀ ਆ ਸਾਰਾ ਕੁਝ ਹੋਣਾ ਹੀ ਕੀਤਾ ਹਾਂਜੀ ਹਾਂਜੀ ਟੀਮ ਜੀਤਦਾ ਹੈ ਮੁੰਡਾ ਅੰਦਰ ਵੜਿਆ ਜਦੋਂ ਫਾਇਲ ਕੀਤੀ ਬਾਅਦ ਚ ਨੇ ਦਰਖਾਸਤ ਦਿੱਤੀ ਇਸ ਬੰਦੇ ਦਿੱਤੀ ਬਟਾ 24 ਕਿੱਥੇ ਜੀ ਅਰਮੋਗਟੀ ਤੇ ਕਾਰਵਾਈ ਹੋਈ ਹੈ ਅਜੇ ਤੱਕ ਨਹੀਂ ਅਜੇ ਤੱਕ ਨਹੀਂ ਕੀ ਮੰਗ ਕਰਦੇ ਤੇ ਅਸੀਂ ਮੰਗ ਕਰਦੇ ਸਾਡੀ ਕਾਰਵਾਈ ਹੋਣੀ ਚਾਹੀਦੀ ਸੰਖਤ ਸਜਾ ਹੋਣੀ ਚਾਹੀਦੀ ਕੀ ਨਾ ਬੰਦੀ ਤੇ ਸਭ ਪਾਰਾ ਅੱਜ ਇਹ ਭਾਂਡ ਤੋੜ ਹੋਈ ਗੋਲੀ ਚੱਲੀ ਕੀ ਮਾਮਲਾ ਕੀ ਹੈ ਜੀ ਅੱਜ ਇਹ ਮਾਮਲਾ ਤੇ ਆ ਪਹਿਲ ਕੁੜੀ ਦਾ ਹੀ ਆ ਪਈ ਅਸੀਂ ਵਾਈਗੇ ਫੇਰ ਐਂ ਵੀ ਜਿੱਕੇ ਤਾਂ ਹਿੱਦੇ ਠੇਕੇ ਤਾਂ ਲਈ ਹਾਂ ਤੇ ਕੋਈ ਵੀ ਨਾ ਕੀ ਮਾਮਲਾ ਕੀ ਆ ਕਿਸ ਤਰ੍ਹਾਂ ਮਨ ਲੇ ਠੇਕੇ ਤੁਸੀਂ ਕੀ ਤੋਂ ਲਈ ਆਹੀਂ ਠੇਕੇ ਤਾਂ ਆਦੇ ਜੇਠ ਜਠਾੜੀ ਆ ਜੇਹ ਜਠਾੜੀ ਤੋਂ ਲਈ ਤੇ ਡੱਕਦਾ ਕੌਣ ਹੈ ਡੱਕਦਾ ਕਰਦੇਵ ਸਿੰਘ ਕਿੱਥੋਂ ਦਾ ਇਹ ਐ ਮਲਟੋਆ ਦਾ ਤੇ ਆ ਕੀ ਗੱਲ ਹੋਈ ਆ ਜਿਹੜੀ ਪੰਨ ਤੋੜ ਹੋਈ ਗੋਲੀ ਚੱਲੀ ਇਹ ਪੰਨ ਤੋੜ ਹੋਈ ਆ ਲੜਾਈ ਹੈ ਪਤਾ ਨਹੀਂ ਆ ਹੋ ਗਈ ਆ ਤੇ ਉਹਨੇ ਆਪੇ ਉਹਨੂੰ ਫੋਨ ਲਾਇਆ ਵੀ ਮੈਂ ਆਉਂ ਲੱਗਾ ਕਰੇ ਤੇ ਮੈਂ ਕਦੋਂ ਆ ਗਿਆ ਮੈਂ ਭੱਜ ਕੇ ਅੰਦਰ ਵੜ ਗਈ ਡੱਤੀ ਮੈਂ ਬਾਹਰ ਨਹੀਂ ਮੁੜ ਕੇ ਨਿਕਲੀ ਕਾ ਦਾ ਮੁੰਡੇ ਨੂੰ ਪੋਟੇ ਤੇ ਕੱਟਦੇ ਰਹੇ ਮੁੰਡਾ ਤੁਹਾਡਾ ਹਾਂਜੀ ਹਾਂ ਕੀ ਨਾਮ ਦਾ ਗੁਰਸੇਵ ਕਸੈ ਜੀ ਜੀ ਕੀ ਨਾਮ ਹੈ ਆਪਣਾ ਤੇ ਕੀ ਕੀ ਗੱਲ ਹੋਈ ਹੈ ਜੀ ਮੇਰੇ ਨਾਮ ਗੁਰਸੇਵ ਸਿੰਘ ਆ ਜੀ ਤੇ ਜੀ ਦਾ ਪੰਜ ਤੋਂ 6 ਲੋਗ ਆਏ ਆ ਤੇ ਮੈਂ ਪੱਠੇ ਭਾਉਂਦਾ ਇਹ ਘਰੇ ਪਹਿਲਾਂ ਮੇਰੇ ਡਾਂਗ ਦਾ ਮਾਰੀਆਂ ਦਾਤਰ ਪੁੱਤਰ ਮਾਰੇ ਤੇ ਤੁਮਾਂ ਨੇ ਆ ਸ਼ੇਹਾਂ ਦੀ ਜੀਜੀ ਦੇ ਪਤਨੀ ਗਾਲ ਦੀ ਵਧੀਆ ਉਹ ਟੁੱਟ ਗਈ ਏ ਟੁੱਟ ਗਈ ਏ ਹਾਂਜੀ ਤੇ ਇਧਰ ਆਵੇ ਇੱਥੇ ਦਾਤਰ ਮਾਰਿਆ ਵਾ ਅਛਾ ਜੀ ਹਾਂ ਜੀ ਜੀ ਲਗਨ ਕੱਲਾ ਕੇ ਜਾਣ ਦੇ ਪਛਾਣੇ ਚਿਹਰੇ ਤੇ ਬਾਤਲੇ ਨੇ ਮੂੰਹ ਵੱਧੇ ਹੋਏ ਅਛਾ ਅਛਾ ਇਹੀ ਤੇ ਬਾਤਲੀ ਬੇਸ਼ੱਕ ਗੁਰਦੇਵ ਸਿੰਘ ਇੱਕ ਗੋਪੀ ਜੀ ਅਛਾ ਤੇ ਇੱਕ ਬਰਲਾੜ ਠੀਕ ਹੈ ਤੇਰੇ ਪਛਾਣਦੇ ਵੀ ਨਾ ਹਾਂਜੀ ਹਾਂਜੀ ਠੀਕ ਹੈ ਤੇ ਮੈਂ ਬਾਜੂ ਭੱਜ ਕੇ ਅੰਦਰ ਵੜ ਗਿਆ ਮੈਂ ਇਹਨਾਂ ਦੇ ਛੋਟੇ ਛੱਡ ਕੇ ਅਛਾ ਤੇ ਇਹਨਾਂ ਬਾਜੂ ਬੋਲਣੇ ਚਲੇ ਗਏ ਨਾ ਕੰਦਾ ਹੀ ਢੋਲ ਨਾਲ ਮਾਰਿਆ ਉਹਦੇ ਬੰਦਾ ਗੇ ਨਿਸ਼ਾਨੇ ਲੱਗੇ ਆ ਅਛਾ ਬਿਲਕੁਲ ਸਮਕਾ ਵੀ ਕੇ ਲੀਏ ਠੀਕ ਹੈ ਹਾਂ ਚਲੋ ਜੀ ਸਰ ਇੱਕ ਅਲਗੋਂ ਕਲਾਨੀ ਆਂ ਅਮਰੀਕਾ ਨੇ ਬਲਵੰਤ ਸਿੰਘ ਪੱਤੂਆ ਉਹਨਾਂ ਦੇ ਘਰ ਕੋਈ ਵਿਅਕਤੀਆਂ ਨੇ ਆਣ ਕੇ ਗੋਲੀ ਚਲਾਈ ਇਸਨੂੰ ਬੰਦ ਲੁੱਟ ਕੀਤੀ ਹੈ ਕੀ ਮਾਮਲਾ ਕੀ ਹੈ ਸਰ ਇਹ ਕੀ ਮਾਮਲਾ ਜੀ ਗੁਰਸੇਵ ਸਿੰਘ son of ਬਲਵੰਤ ਸਿੰਘ ਵਾਸੀ ਬਈਕਾ ਅਲਗੋਂ ਇਹ ਇਲੈਕਸ਼ਨ ਵਾਲੀ ਰਾਤ ਸਾਡੇ ਕੋਲ ਕਰੀਬ 8:30 ਦੇ ਵਿੱਚ ਆਏ ਸੀ ਸਾਡੇ ਘਰ ਗੋਲੀ ਚੱਲੀ ਹੈ ਮੌਕੇ ਤੇ ਹੀ ਗਏ ਆ ਕੋਈ ਇਹੋ ਜੀ ਗੱਲ ਸਾਹਮਣੇ ਨਹੀਂ ਆਈ ਬਾਕੀ ਇਹ ਸਬੰਧੀ ਜੋ ਅਗਲੇ ਬੰਦੇ ਤਪੀਸ ਹਾਲਾਤ ਸਾਹਮਣੇ ਆਉਣਗੇ ਉਹ ਬੰਦੀ ਕਾਰਵਾਈ ਕੀਤੀ ਜਾਵੇ। ਉਹ ਕਹਿੰਦੇ ਕਿ ਖੋਲ ਤਾਂ ਪੁਲਿਸ ਲੱਗ ਗਈ। ਖੋਲ ਦਿੱਤੇ ਹੁਣ ਖੋਲ ਵੇਖਾਂਗੇ ਜਾਂਚ ਕਰ। ਸ਼ਿਕਾ ਕੋਈ ਮਿਲਿਆ ਨਹੀਂ ਉੱਥੋਂ ਸਾਨੂੰ ਖੋਲ ਤਾਂ ਦੇਤੇ ਸ਼ਿਕਾ ਕੋਈ ਮਿਲਿਆ ਨਹੀਂ। ਬਾਕੀ ਨਿਸ਼ਾਨ ਵੀ ਕੋਈ ਗੋਲੀ ਦਾ ਸਾਹਮਣੇ ਨਹੀਂ ਆਇਆ ਨਾ। ਕੋਈ ਮੱਡਾ ਵੀ ਕਿੰਨਾ ਦਾ ਜ਼ਖਮ। ਉਹ ਜ਼ਖਮੀ ਉਹਨੂੰ ਕਿਹਹੀਂ ਜਾ ਗਿਆ ਹਸਪਤਲ ਦਾਖਲ ਹੋ ਜੋ ਕਾਰਵਾਈ ਬੰਦੀ ਹੋਵੇ। ਕਾਰਵਾਈ ਕਰਦਾ।